ਸਾਡੇ ਡੱਬਿਆਂ 'ਚ ਬੰਦ ਹੋ ਕੇ ਆਉਂਦੇ ਨੇ ਜਵਾਨ, ਹੱਕਾਂ ਖਾਤਰ ਰੋਡਾਂ ਦੇ ਉੱਤੇ ਰੁਲਦੇ ਕਿਸਾਨ। ਸਾਡੇ ਡੱਬਿਆਂ 'ਚ ਬੰਦ ਹੋ ਕੇ ਆਉਂਦੇ ਨੇ ਜਵਾਨ, ਹੱਕਾਂ ਖਾਤਰ ਨੇ ਸੜਕਾਂ ਤੇ ਰੁਲਦੇ ਕਿਸਾਨ। ਭਾਰਤ ਮਹਾਨ ਦੀ ਤਰਾਸਦੀ ਤਾਂ ਵੇਖੋ, ਭਾਰਤ ਮਹਾਨ ਦੀ ਤਰਾਸਦੀ ਤਾਂ ਵੇਖੋ, ਜੱਟ ਫਸਲਾਂ ਵਿਕਾਉਣ ਪਿੱਛੇ ਅੜਦਾ ਫਿਰੇ। ਪੁੱਤ ਦਿੱਲੀ ਪਿੱਛੇ ਚੀਨ ਨਾਲ ਬਾਰਡਰਾਂ ਤੇ ਲੜੇ, ਤੇ ਬਾਪੂ ਦਿੱਲੀ ਨਾਲ ਜ਼ਮੀਨਾਂ ਪਿੱਛੇ ਲੜਦਾ ਫਿਰੇ।
ਹਰਿਆਣਾ ਦੇ ਸਰਸਾ ਜ਼ਿਲ੍ਹੇ 'ਚ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ 15 ਦਿਨਾਂ ਤੋਂ ਭਾਰਤ ਸਰਕਾਰ ਵੱਲੋਂ ਬਣਾਏ ਗਏ ਤਿੰਨ ਖੇਤੀ ਕਾਨੂੰਨਾਂ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਕਿਸਾਨਾਂ ਦੇ ਇਸ ਧਰਨੇ ਵਿੱਚ ਪੰਜਾਬ ਤੇ ਹਰਿਆਣਾ ਚੋਂ ਵੱਖ-ਵੱਖ ਲੋਕਾਂ ਵੱਲੋਂ ਆ ਕੇ ਕਿਸਾਨਾਂ ਦਾ ਸਾਥ ਦੇ ਕੇ ਧਰਨੇ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ। ਸਰਸਾ ਦੇ ਬਰਨਾਲਾ ਰੋਡ ਤੇ ਪੈਂਦੇ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ ਲੱਗੇ ਇਸ ਧਰਨੇ ਨੂੰ ਕਿਸਾਨਾਂ ਨੇ ਪੱਕਾ ਮੋਰਚੇ ਦਾ ਨਾਂ ਦਿੱਤਾ ਹੋਇਆ ਹੈ। ਅੱਜ ਇਸ ਧਰਨੇ ਦੇ 15ਵੇਂ ਦਿਨ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਹਰਿੰਦਰ ਸੰਧੂ ਨੇ ਸ਼ਮੂਲਿਯਤ ਕਰ ਕਿਸਾਨਾਂ ਨੂੰ ਆਪਣਾ ਸਾਥ ਦਿੱਤਾ ਹੈ। ਇਸ ਮੌਕੇ ਸੰਧੂ ਨੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਆਪਣੇ ਨਵੇਂ ਗੀਤ ਦੇ ਜ਼ਰੀਏ ਕਿਸਾਨਾਂ ਨੂੰ ਜਾਗਰੂਕ ਕੀਤਾ ਹੈ। ਇਸ ਸਭ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਹਰਿੰਦਰ ਸੰਧੂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਇੱਕ ਕਲਾਕਾਰ ਹੋਣ ਦੇ ਨਾਤੇ ਜੀ ਸਾਡਾ ਫਰਜ਼ ਬਣਦਾ ਹੈ ਕਿ ਸਮਾਜ ਦੇ ਵਿੱਚ ਜੋ ਵੀ ਵਰਤਾਰਾ ਹੋ ਰਿਹਾ, ਜੇ ਗਲਤ ਹੋ ਰਿਹਾ ਤਾਂ ਇੱਕ ਕਲਾਕਾਰ ਦਾ ਫਰਜ਼ ਬਣਦਾ ਕਿ ਉਸ ਵਰਤਾਰੇ ਬਾਰੇ ਖੁੱਲ੍ਹ ਕੇ ਆਵੇ ਸਾਹਮਣੇ, ਕਿਉਂਕਿ ਸਾਡੇ ਨਾਲ ਬਹੁਤ ਸਾਰੇ ਲੋਕ ਜੁੜੇ ਹੁੰਦੇ ਨੇ, ਦਿਲੋਂ ਜੁੜੇ ਹੁੰਦੇ ਨੇ। ਔਰ ਇਹ ਇੱਕ ਸਮਾਜ ਦਾ ਇੱਕ ਐਸਾ ਅੰਗ ਹੈ ਕਿਸਾਨ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ, ਦਾਤਾ ਦਰਿਆ ਦਿਲ ਹੁੰਦਾ ਹੈ। ਜੇ ਦਾਤੇ ਤੇ ਭੀੜ ਪੈ ਗਈ ਤੇ ਮੈਨੂੰ ਲੱਗਦਾ ਕਿ ਕਿਸਾਨ ਤੋਂ ਬਿਨਾਂ ਹਰ ਵਰਗ ਨੂੰ ਇੱਥੇ ਪਹੁੰਚਣਾ ਚਾਹੀਦਾ। ਸੋ ਉਸ ਫਰਜ਼ ਨੂੰ ਪਹਿਚਾਣਦਿਆਂ ਹੋਇਆਂ ਅਸੀਂ ਕਲਾਕਾਰ ਤਕਰੀਬਨ ਜਿੱਥੇ ਵੀ ਸਾਨੂੰ ਪਤਾ ਲੱਗਦਾ ਧਰਨਾ, ਸਾਨੂੰ ਬੁਲਾਇਆ ਜਾਂਦਾ, ਪਿਆਰ ਨਾਲ ਸੱਦਾ ਭੇਜਿਆ ਜਾਂਦਾ, ਅਸੀਂ ਹਰ ਹਾਲਤ 'ਚ ਉੱਥੇ ਪਹੁੰਚਦੇ। ਤਕਰੀਬਨ ਹਰ ਰੋਜ਼ ਕਿਸੇ ਨਾ ਕਿਸੇ ਧਰਨੇ ਤੇ ਅਸੀਂ ਆਪਣੇ ਵਿਚਾਰ ਰੱਖਦੇ ਹਾਂ, ਆਪਣੀ ਗੱਲ ਗੀਤ ਰਾਹੀਂ, ਆਪਣੇ ਵਿਚਾਰਾਂ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਹੱਕਾਂ ਲਈ ਜਾਗੋ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਕਿਸਾਨਾਂ। ਨਹੀਂ, ਇਹ ਗੱਲ ਨਹੀਂ ਹੁੰਦੀ ਜੀ। ਦੇਖੋ, ਕਲਾਕਾਰ ਇਹ ਕੁਝ ਖੁਸ਼ੀ ਦਾ ਸਮਾਗਮ ਨਹੀਂ ਹੈ ਵੀ ਅਸੀਂ ਇਕੱਠ ਕਰਕੇ ਅਸੀਂ ਦਿਖਾਉਣਾ। ਜਿਹੜੇ ਲੋਕ ਦਿਲੋਂ ਜੁੜੇ ਨੇ ਉਹ ਆਏ ਨੇ ਇੱਥੇ ਜੀ, ਜਿਹੜੇ ਅਸੀਂ ਵੀ ਦਿਲੋਂ ਜੁੜੇ ਹਾਂ, ਕਿਉਂਕਿ ਸਰ ਅਸੀਂ ਕਿਸਾਨੀ ਦੇ ਦਰਦ ਨੂੰ ਸਮਝਦੇ ਹਾਂ। ਸਾਡਾ ਸਿੱਧਾ ਸੰਬੰਧ ਕਿਸਾਨੀ ਨਾਲ, ਅਸੀਂ ਫੇਰ ਕਲਾਕਾਰ ਬਣੇ ਹਾਂ। ਔਰ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਜੇ ਕਿਸਾਨੀ ਜਿਉਂਦੀ ਰਹੂਗੀ ਤਾਂ ਕਲਾ ਜਿਉਂਦੀ ਰਹੂਗੀ ਤੇ ਕਲਾਕਾਰ ਜਿਉਂਦੇ ਰਹਿਣਗੇ। ਜੇ ਕਿਸਾਨੀ ਖਤਮ ਹੋ ਗਈ, ਇਹ ਇਕੱਲੇ ਕਲਾਕਾਰਾਂ ਨੂੰ ਫਰਕ ਨਹੀਂ ਪੈਣਾ, ਹਰ ਨਿੱਕੇ ਤੋਂ ਨਿੱਕਾ ਦੁਕਾਨਦਾਰ ਤੋਂ ਲੈ ਕੇ ਵੱਡੇ ਤੋਂ ਵੱਡਾ ਬਿਜ਼ਨਸਮੈਨ ਸਾਰੇ ਹੀ ਮਾਰੇ ਜਾਣਗੇ।
देश विदेश की तमाम खबरों से जुड़े रहने के लिए सब्सक्राइब करें सच कहूँ और बेल आइकन प्रेस करके पाएं हर लेटेस्ट अपडेट सबसे पहले।